ਵਾਲਮੀਕਿ ਭਾਈਚਾਰੇ ਦੇ ਨਵੇਂ ਚੁਣੇ ਗਏ ਕੌਂਸਲਰਾਂ ਦਾ ਕੀਤਾ ਸਨਮਾਨ। ਨਗਰ ਪੰਚਾਇਤ ਸ਼ਾਹਕੋਟ ਦੀਆਂ ਚੋਣਾਂ 'ਚ ਵਾਲਮੀਕਿ ਭਾਈਚਾਰੇ ਦੇ ਤਿੰਨ ਉਮੀਦਵਾਰ ਕੁਲਜੀਤ ਰਾਣੀ, ਜਸਵਿੰਦਰ ਗਿੱਲ ਅਤੇ ਰਾਖੀ ਮੱਟੂ ਚੋਣ ਜਿੱਤ ਕੇ ਕੌਂਸਲਰ ਬਣੇ ਹਨ, ਜਿਨ੍ਹਾਂ ਦੇ ਸਨਮਾਨ ਵਿੱਚ ਮਹਾਰਿਸ਼ੀ ਵਾਲਮੀਕਿ ਮੰਦਰ ਅਤੇ ਧਰਮਸ਼ਾਲਾ ਕਮੇਟੀ ਮੁਹੱਲਾ ਰਿਸ਼ੀ ਨਗਰ ਸ਼ਾਹਕੋਟ ਦੇ ਪ੍ਰਧਾਨ ਮਣੀ ਭਾਰਦਵਾਜ ਅਤੇ ਸ਼੍ਰੋਮਣੀ ਰੰਗਰੇਟਾ ਦਲ ਪੰਜਾਬ ਦੇ ਵਾਈਸ ਪ੍ਰਧਾਨ ਪਵਨ ਮੀਏਵਾਲ ਦੀ ਅਗਵਾਈ 'ਚ ਵਾਲਮੀਕਿ ਭਾਈਚਾਰੇ ਵੱਲੋਂ ਵਿਸ਼ੇਸ਼ ਸਨਮਾਨ ਮਹਾਰਿਸ਼ੀ ਵਾਲਮੀਕਿ ਮੰਦਰ ਅਤੇ ਧਰਮਸ਼ਾਲਾ ਮੁਹੱਲਾ ਰਿਸ਼ੀ ਨਗਰ ਸ਼ਾਹਕੋਟ ਵਿਖੇ ਕਰਵਾਇਆ ਗਿਆ। ਇਸ ਮੌਕੇ ਪ੍ਰਧਾਨ ਮਣੀ ਭਾਰਦਵਾਜ ਨੇ ਕਿਹਾ ਕਿ ਵਾਲਮੀਕਿ ਭਾਈਚਾਰੇ ਲਈ ਇਹ ਬੜੇ ਮਾਣ ਵਾਲੀ ਗੱਲ ਹੈ ਕਿ ਸ਼ਾਹਕੋਟ ਦੇ 13 ਵਾਰਡਾਂ ਵਿੱਚੋਂ ਤਿੰਨ ਵਾਰਡਾਂ 'ਚੋਂ ਉਹਨਾਂ ਦੇ ਭਾਈਚਾਰੇ ਦੇ ਕੌਂਸਲਰ ਬਣੇ ਹਨ। ਇਸ ਤੋਂ ਵੀ ਵੱਧ ਮਾਣ ਵਾਲੀ ਗੱਲ ਇਹ ਹੈ ਕਿ ਨਗਰ ਪੰਚਾਇਤ ਦੀ ਨਵੀਂ ਬਣੀ ਕਮੇਟੀ ਵਿੱਚ ਉਹਨਾਂ ਦੇ ਭਾਈਚਾਰੇ ਦੀ ਕੌਂਸਲਰ ਕੁਲਜੀਤ ਰਾਣੀ ਨੂੰ ਵਾਈਸ ਪ੍ਰਧਾਨ ਬਣਾ ਕੇ ਨਿਵਾਜਿਆ ਗਿਆ ਹੈ। ਉਹਨਾਂ ਵਾਲਮੀਕਿ ਭਾਈਚਾਰੇ ਦੇ ਨਗਰ ਪੰਚਾਇਤ ਦੀ ਕਮੇਟੀ ਵਿੱਚ ਨਵੇਂ ਚੁਣੇ ਗਏ ਅਹੁਦੇਦਾਰ ਕੁਲਜੀਤ ਰਾਣੀ ਅਤੇ ਕੌਂਸਲਰ ਜਸਵਿੰਦਰ ਗਿੱਲ ਤੇ ਰਾਖੀ ਮੱਟੂ ਨੂੰ ਵਧਾਈ ਦਿੱਤੀ। ਇਸ ਮੌਕੇ ਹੋਰਨਾਂ ਤੋਂ ਇਲਾਵਾ ਕੁਲਵੰਤ ਸਿੰਘ ਟੰਡੋਵਾਲ, ਪ੍ਰਧਾਨ ਡਾਕਟਰ BR Ambedkar army Punjab, Romi Gill ਸਾਬਕਾ MC, Surjit Singh ਸਾਬਕਾ ਸਰਪੰਚ ਟੰਡੋਵਾਲ, ਬਾਬਾ ਇੰਦੂ, ਅਮਨ ਨਾਹਰ, ਮਿੰਟੂ ਸ਼ਰਮਾ, ਰੌਕੀ ਨਾਹਰ, ਰਜਤ ਕਲਿਆਣ, ਸਨੀ ਨਾਹਰ, ਅਮਨਦੀਪ ਸੈਦਪੁਰੀ, ਪਵਨ ਮੀਏਵਾਲ, ਪ੍ਰਧਾਨ ਸ਼੍ਰੋਮਣੀ ਰੰਗਰੇਟਾ ਦਲ, ਰਾਜਾ ਨਾਹਰ ਤਹਿਸੀਲ ਪ੍ਰਧਾਨ, ਜੱਸਾ ਨਾਹਰ ਸ਼ਹਿਰੀ ਪ੍ਰਧਾਨ, ਵਿਜੇ ਕੁਮਾਰ ਸਾਰੰਗਵਾਲ, ਅਰਸ਼ਦੀਪ ਸਿੰਘ ਸੋਢੀ, ਮਿਸ਼ਨ ਸ਼ਹੀਦਾਂ ਤਰਨ ਦਲ, ਸੁਰਜੀਤ ਮਲਸੀਆਂ, ਰਸ਼ੀਦ ਮਸੀਹ, ਸਰਬਜੀਤ ਮੱਟੂ, ASI Mangat Ram, Pannu Saidpur, Gurpreet Singh Buddha Dal, Sunny Singh Buddha Dal, Arsh Singh Tarna Dal, Jaspal Singh Kohar, Mandeep Singh. Report Davinder Singh ਕੋਲਾ ਦੀ ਵਿਸ਼ੇਸ਼ ਰਿਪੋਰਟ, D Punjab news.
ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ ਜੀ। ਜੋ ਬੋਲੇ ਸੋ ਨਿਰਭੈ, ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਮੈਂ ਮਨੀ ਭਾਰਦਵਾਜ, ਧਰਮਸ਼ਾਲਾ ਵਾਲਮੀਕੀ ਸਭਾ ਦਾ ਪ੍ਰਧਾਨ, ਤੇ ਅੱਜ ਦਾ ਜੋ ਪ੍ਰੋਗਰਾਮ ਉਲੀਕਿਆ ਗਿਆ, ਉਹ ਪ੍ਰੋਗਰਾਮ ਸ਼੍ਰੋਮਣੀ ਰੰਗਰੇਟਾ ਦਲ ਟਕਸਾਲੀ ਤੇ ਸਾਡੇ ਮੁਹੱਲਾ ਰਿਸ਼ੀ ਨਗਰ ਵੱਲੋਂ ਸਮੂਹ ਨਵ ਨਗਰ ਨਿਵਾਸੀਆਂ ਵੱਲੋਂ ਉਲੀਕਿਆ ਗਿਆ। ਤੇ ਇਹ ਪ੍ਰੋਗਰਾਮ ਦਾ ਮੰਤਵ ਇਹ ਸੀਗਾ ਤੇ ਆਪਣੇ ਜੋ ਨਵੇਂ ਨਗਰ ਪੰਚਾਇਤ ਸ਼ਾਹਕੋਟ ਦੇ ਆਪਣੇ ਬਣੇ ਤਿੰਨ ਵਾਲਮੀਕੀ ਭਾਈਚਾਰੇ ਦੇ MC ਬਣੇ ਹਨ, ਤੇ ਉਹ ਸਾਡੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ। ਤੇ ਉਹਨਾਂ ਵਿੱਚੋਂ ਸਾਡੀ ਇੱਕ ਭੈਣ ਕੁਲਜੀਤ ਰਾਣੀ, ਜਿਨ੍ਹਾਂ ਨੂੰ ਕਿ ਵਾਈਸ ਪ੍ਰਧਾਨ ਨਗਰ ਪੰਚਾਇਤ ਦਾ ਬਣਾਇਆ ਗਿਆ ਹੈ। ਇਹ ਪਹਿਲੀ ਵਾਰ ਹੋਇਆ ਵਾ ਕਿ ਸਾਡੀ ਭਾਈਚਾਰੇ ਦੀ ਕੋਈ ਭੈਣ ਨਗਰ ਪੰਚਾਇਤ ਦੀ ਪ੍ਰਧਾਨ ਬਣੀ ਹੈ, ਤੇ ਇਹਨਾਂ ਦੀ ਮੈਂ ਬਹੁਤ ਬਹੁਤ ਵਧਾਈ ਦੇਣਾ ਦਿੰਦਾ ਹਾਂ ਤੇ ਧੰਨਵਾਦ ਜੀ।